ਔਰ ਉੱਥੋਂ ਪਰਿਵਾਰ ਜਿਹੜਾ ਤਿੰਨ ਭਾਗਾਂ 'ਚ ਵੰਡਿਆ ਜਾਂਦਾ। ਕਹਿੰਦੇ ਵੀ ਜੋ ਹੋ ਗਿਆ ਕਰਤਾਰ ਦਾ ਭਾਣਾ ਸੀ, ਉੱਠੋ ਜੀ, ਆਪਾਂ ਇਸ ਤਰ੍ਹਾਂ ਹਿੰਮਤ ਛੱਡਤੀ, ਅੱਗੇ ਨਹੀਂ ਵਧਿਆ ਜਾਣਾ। ਉੱਚ ਦੇ ਪੀਰ ਦਾ ਭੇਸ ਬਣਾ ਕੇ ਭਾਈ ਗਨੀ ਖਾਂ ਤੇ ਨਬੀ ਖਾਂ ਦੀ ਸਹਾਇਤਾ ਦੇ ਨਾਲ ਕਟਾਣੀ ਮੋੜ ਤੇ ਪਹੁੰਚਦੇ ਆ ਤੇ ਉੱਥੋਂ ਗੁਰੂ ਸਾਹਿਬ ਆਲਮਗੀਰ ਤੋਂ ਹੁੰਦੇ ਹੋਏ ਜਦੋਂ ਰਾਏ ਕੱਲੇ ਦੇ ਪਰਿਵਾਰ ਕੋਲ ਜਾਂਦੇ, ਰਾਏ ਵਾਪਰਦੀਆਂ। ਤੇ ਜਦੋਂ ਗੁਰੂ ਸਾਹਿਬ ਨੇ ਫਿਰ ਦੀਨੇ ਕਾਂਗੜ ਬਹਿ ਕੇ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖਿਆ ਤੇ ਉਹਦੇ ਵਿੱਚ ਗੁਰੂ ਸਾਹਿਬ ਉਹਨੂੰ ਕਹਿੰਦੇ ਆ, ਮੈਂ ਤੇ ਤੇਰੀਆਂ ਕਸਮਾਂ ਦੇ ਉੱਤੇ ਇਤਬਾਰ ਕੀਤਾ ਸੀ। ਫਾਰਸੀ ਦਾ ਸ਼ੇਰ ਆ, "ਚੂੰ ਕਰ از همه حیلتی درگذشت، حلال است بردن با شمشیر دست۔" ਕਹਿੰਦੇ ਮੈਂ ਤੇ ਉਦੋਂ ਤਲਵਾਰ ਨੂੰ ਹੱਥ ਪਾਇਆ ਜਦੋਂ ਮੇਰੇ ਕੋਲ ਤੁਸੀਂ ਕੋਈ ਰਸਤਾ ਹੀ ਨਹੀਂ ਛੱਡਿਆ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਤੇ ਦੋਸਤੋ, ਪਿਛਲੇ ਕਾਫੀ ਦਿਨਾਂ ਤੋਂ ਧੁੰਦ ਬਹੁਤ ਆ ਤੇ ਧੁੰਦ ਦੇ ਕਰਕੇ ਮੈਂ ਸੈਰ ਤੇ ਵੀ ਘੱਟ ਨਿਕਲਿਆ, ਹਲਕੀ ਫੁਲਕੀ ਐਕਸਰਸਾਈਜ਼ ਘਰ ਹੀ ਕਰ ਲੈਂਦਾ। ਤੇ ਅੱਜ ਵੀ ਮੇਰੇ ਘਰ ਦਾ ਕੰਮ ਚੱਲ ਰਿਹਾ ਸੀ ਕੰਸਟਰਕਸ਼ਨ ਦਾ, ਤੇ ਮੈਂ ਕਿਹਾ ਚਲੋ ਮੈਂ ਤੁਹਾਡੇ ਨਾਲ ਕੋਈ ਸਾਂਝ ਪਾਉਣਾ, ਕੋਈ ਗੱਲਬਾਤ ਕਰਦੇ ਆਂ। ਦੋਸਤੋ, ਬੈਠਾ ਬੈਠਾ ਮੈਂ ਸੋਚ ਰਿਹਾ ਸੀ ਕਿ ਜੇ ਪਿੱਛੇ ਵੱਲ ਨੂੰ ਝਾਤੀ ਮਾਰੀ ਜਾਵੇ, ਆਪਣੇ ਅਤੀਤ ਵੱਲ ਨੂੰ, ਤੇ ਉਹਦੇ 'ਚ ਬਹੁਤ ਕੁਝ ਪਿਆ ਹੁੰਦਾ। ਪਰ ਆਪਣੇ ਅਤੀਤ ਦੀ ਭਾਰੀ ਪੰਡ ਲੈ ਕੇ ਅਸੀਂ ਚੱਲ ਨਹੀਂ ਸਕਦੇ, ਕਿਉਂਕਿ ਸਾਡੇ ਕਦਮ ਤੇ ਅੱਗੇ ਬੋਝਲ ਹੁੰਦੇ ਆ। ਤੇ ਰਿਸ਼ਤੇ ਉਦੋਂ ਤੜਕ ਤੜਕ ਟੁੱਟਦੇ ਜਾਂਦੇ ਆ ਜਦੋਂ ਇਹ ਸਾਡੇ ਰੂਹ ਦਾ ਦਰਦ ਬਣਦੇ ਜਾਂਦੇ ਆ। ਤੇ ਕੋਈ ਵੀ ਚੀਜ਼ ਆ, ਉਹ ਜਿਹੜੀ ਭਾਰੀ ਬੋਝਲ ਹੋ ਜੇ, ਤੁਸੀਂ ਉਹਨੂੰ ਲੈ ਕੇ ਅੱਗੇ ਨਹੀਂ ਚੱਲ ਸਕਦੇ। ਤੇ ਯਾਦਾਂ ਜਿਹੜੀਆਂ ਸਾਡੀਆਂ, ਇਹ ਸਾਡਾ ਸਰਮਾਇਆ ਹੁੰਦੀਆਂ। ਇਹਨਾਂ ਨੂੰ ਯਾਦ ਕਰਕੇ ਅਸੀਂ ਤੇ ਆਪਣੇ ਦਿਲ ਨੂੰ ਬਹਿਲਾਉਂਦੇ ਰਹਿੰਦੇ ਹਾਂ ਔਰ ਇਹਨਾਂ ਦੀ ਰੀਲ ਜਿਹੜੀ ਆ ਸਾਡੇ ਲਗਾਤਾਰ ਦਿਲ ਦਿਮਾਗ ਦੇ ਵਿੱਚ ਚੱਲਦੀ ਰਹਿੰਦੀ ਆ। ਦੋਸਤੋ, ਇਹ ਤੇ ਗੱਲਾਂ ਵਾ ਸਾਹਿਤ ਦੀਆਂ, ਸਾਡੇ ਮਾਈਂਡ ਦੀਆਂ। ਅੱਜ ਜਿਹੜੀ ਮੈਂ ਗੱਲ ਕਰਨ ਲੱਗਾ ਵਾਂ, ਇਹ ਪੋਹ ਦਾ ਮਹੀਨਾ ਚੱਲ ਰਿਹਾ, 6 ਪੋਹ ਤੋਂ ਲੈ ਕੇ ਤੇ ਜਿਹੜਾ ਸਮਾਂ ਵਰਤਾਰਾ 8-10 ਦਿਨ ਸਾਡੇ ਸਿੱਖ ਕੌਮ ਦੇ ਵਿੱਚ ਵਾਪਰਿਆ, ਇਹ ਸਾਨੂੰ ਉਦਾਸ ਕਰਦਾ, ਸਾਡੇ ਮਨਾਂ ਨੂੰ ਬੋਝਲ ਕਰਦਾ ਔਰ ਸਾਡੀ ਰੂਹ ਜਿਹੜੀ ਆ ਉਹ ਕੁਰਲਾਉਂਦੀ ਆ।
ਇਹ ਉਹ ਦਿਨ ਸੀ ਜਦੋਂ ਗੁਰੂ ਸਾਹਿਬ ਔਰੰਗਜ਼ੇਬ ਦੀ ਦਿੱਤੀ ਕਸਮ ਤੇ, ਜਿੰਨੇ ਔਰੰਗਜ਼ੇਬ ਦੇ ਅਹਿਲਕਾਰ ਸੀ, ਉਹਨ੍ਹਾਂ ਦੀਆਂ ਕਸਮਾਂ ਤੇ ਗੁਰੂ ਸਾਹਿਬ ਨੇ ਵਿਸ਼ਵਾਸ ਨਹੀਂ ਕੀਤਾ, ਵਜੀਦ ਖਾਂ ਦੀਆਂ ਕਸਮਾਂ ਤੇ ਗੁਰੂ ਸਾਹਿਬ ਨੇ ਵਿਸ਼ਵਾਸ ਨਹੀਂ ਕੀਤਾ। ਪਰ ਜਦੋਂ ਔਰੰਗਜ਼ੇਬ ਨੇ ਗੁਰੂ ਸਾਹਿਬ ਨੂੰ ਚਿੱਠੀ ਲਿਖੀ ਤੇ ਗੁਰੂ ਸਾਹਿਬ ਨੇ ਕਿਹਾ ਵੀ ਸ਼ਾਇਦ ਇਹ ਕੁਰਾਨ ਭੇਜਿਆ ਇਹਨੇ ਮੈਨੂੰ, ਤੇ ਕੁਰਾਨ ਦੀ ਕਸਮ ਖਾ ਕੇ ਉਹਨੇ ਕਿਹਾ ਸੀ ਵੀ ਤੁਸੀਂ ਇੱਥੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦਿਓ ਕੁਝ ਚਿਰ ਵਾਸਤੇ, ਤੇ ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ, ਤੁਹਾਨੂੰ ਸੇਫ ਰਸਤਾ ਦੇ ਦਿੰਦੇ ਹਾਂ। ਔਰ ਉਹ 6 ਪੋਹ ਦੀ ਭਿਆਨਕ ਰਾਤ ਜਦੋਂ ਗੁਰੂ ਸਾਹਿਬ ਅੱਧੀ ਰਾਤ ਨੂੰ ਅਨੰਦਪੁਰ ਸਾਹਿਬ ਤੋਂ ਤੁਰਦੇ ਨੇ ਔਰ 1500 ਬੰਦੇ ਦਾ ਵਹੀਰ ਹੁੰਦਾ, ਜਿਹਦੇ ਵਿੱਚ ਲੜਾਕੇ ਉਹ ਸਿੱਖ ਸੀ ਜਿਨ੍ਹਾਂ ਨੇ ਕਈ ਕਈ ਦਿਨ ਹੋ ਗਏ ਸੀ, ਕਈ ਕਈ ਮਹੀਨਿਆਂ ਤੋਂ ਭੁੱਖ ਦਾ ਸਾਹਮਣਾ ਕਰਦੇ ਆ ਰਹੇ ਸੀ। ਤੇ ਜਦੋਂ ਕੀਰਤਪੁਰ ਸਾਹਿਬ ਤੋਂ ਰਾਤ ਰਹੇ, ਤੜਕੇ ਦਾ ਗੁਰੂ ਸਾਹਿਬ ਕਰਕੇ ਪਾਠ ਨਿਤਨੇਮ ਦਾ, ਤੇ ਸਾਰੀ ਸੰਗਤ ਅੱਗੇ ਨੂੰ ਤੁਰਨ ਲੱਗਦੀ ਆ ਤੇ ਪਤਾ ਲੱਗਦਾ ਕਿ ਪਿੱਛੋਂ ਸਾਰੇ ਕਸਮਾਂ ਵਾਅਦੇ ਛਿੱਕੇ ਟੰਗ ਦਿੱਤੇ ਗਏ ਔਰ ਪਹਾੜੀ ਰਾਜੇ ਤੇ ਫੌਜਾਂ ਸਿਰ ਤੇ ਚੜ੍ਹ ਆਈਆਂ। ਸਾਹਿਬਜ਼ਾਦਾ ਅਜੀਤ ਸਿੰਘ ਤੇ ਭਾਈ ਉਦੇ ਸਿੰਘ, ਹੋਰ ਸਿੱਖ ਸੀ ਜਿਹੜੇ, ਇਹ ਉੱਥੇ ਡਟ ਜਾਂਦੇ ਆ। ਪਰ ਭਾਈ ਉਦੇ ਸਿੰਘ ਕਹਿੰਦੇ ਆ, ਸਾਹਿਬਜ਼ਾਦਾ ਅਜੀਤ ਸਿੰਘ 18 ਸਾਲ ਦੀ ਉਮਰ ਆ, ਕਿ ਤੁਸੀਂ ਇਸ ਸੰਕਰੇ ਰਸਤੇ ਤੇ ਮੈਂ ਰੁਕਦਾ, 50 ਸਿੱਖਾਂ ਨੂੰ ਲੈ ਕੇ ਤੁਸੀਂ ਅੱਗੇ ਚੱਲੋ। ਪਰ ਫਿਰ ਜੋ ਹੋਣੀ ਵਰਤਦੀ ਆ, ਉਹ ਸਾਰਿਆਂ ਨੂੰ ਪਤਾ ਕਿਸ ਤਰ੍ਹਾਂ ਸਰਸੇ ਨਦੀ ਤੇ ਆ ਕੇ ਵਿਛੋੜਾ ਪੈਂਦਾ ਔਰ ਉੱਥੋਂ ਪਰਿਵਾਰ ਜਿਹੜਾ ਤਿੰਨ ਭਾਗਾਂ 'ਚ ਵੰਡਿਆ ਜਾਂਦਾ ਤੇ ਜਿਹੜੇ ਮਾਤਾ ਜੀ ਹੁੰਦੇ ਆ, ਉਹਨਾਂ ਦੀ ਜਿਹੜੀ ਸਵਾਰੀ ਆ, ਉਹ ਦਿੱਲੀ ਨੂੰ ਚਲੇ ਜਾਂਦੀ ਆ। ਗੁਰੂ ਸਾਹਿਬ ਵੱਡੇ ਸਾਹਿਬਜ਼ਾਦਿਆਂ ਨੂੰ ਲੈ ਕੇ ਰੋਪੜ ਸਾਈਡ ਨੂੰ ਆ ਜਾਂਦੇ ਆ, ਜਿੱਥੋਂ ਫਿਰ ਉਹ ਚਮਕੌਰ ਦੀ ਗੜ੍ਹੀ ਨੂੰ ਜਾਂਦੇ ਆ। ਔਰ ਕਿਰਤ ਘਨ ਗੰਗੂ ਮਾਤਾ ਜੀ ਨੂੰ ਲੈ ਕੇ ਤੇ ਛੋਟੇ ਬੱਚਿਆਂ ਨੂੰ, ਜਿਹਤੇ ਉਹਨਾਂ ਵਿਸ਼ਵਾਸ ਕੀਤਾ, ਇਹਨਾਂ ਨੂੰ, ਮੋਰਿੰਡੇ ਨੂੰ ਚਲ ਜਾਂਦਾ। ਔਰ ਫਿਰ ਚਮਕੌਰ ਦੀ ਗੜ੍ਹੀ ਦਾ ਯੁੱਧ ਹੁੰਦਾ ਔਰ ਉਸ ਯੁੱਧ ਦੇ ਵਿੱਚ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋ ਜਾਂਦੀ। ਹੋ ਹੀ ਜਾਣੀ ਸੀ ਕਿਉਂਕਿ ਘੇਰਾ ਹੀ ਐਡਾ ਵੱਡਾ ਸੀ ਔਰ ਜੋ ਗੁਰੂ ਸਾਹਿਬ ਕੋਲ ਜੰਗੀ ਅਸਬਾਬ ਸੀ, ਉਹ ਘੱਟ ਸੀ। ਫਿਰ ਵੀ ਇਹਨਾਂ ਨੇ ਅਸਾਵੀਂ ਤੋਂ ਵੀ 1000 ਗੁਣਾ ਅਸਾਵੀਂ ਜਿਹੜੀ ਲੜਾਈ ਸੀ, ਉਹ ਚਮਕੌਰ ਦੀ ਗੜ੍ਹੀ 'ਚ ਬਹਿ ਕੇ ਲੜੀ ਔਰ ਇੱਕ ਨਵਾਂ ਇਤਿਹਾਸ ਸਿਰਜਤਾ। ਤੇ ਫਿਰ ਜਦੋਂ ਦਇਆ ਸਿੰਘ, ਧਰਮ ਸਿੰਘ ਤੇ ਹਿੰਮਤ ਸਿੰਘ ਗੁਰੂ ਸਾਹਿਬ ਨੂੰ ਕਹਿੰਦੇ ਆ ਕਿ ਤੁਸੀਂ ਗੜ੍ਹੀ ਨੂੰ ਛੱਡੋ, ਕਿਉਂ ਕੌਮ ਦੀ ਅਗਵਾਈ ਕਰਨੀ ਆ, ਤੇ ਗੁਰੂ ਸਾਹਿਬ ਉਹਨਾਂ ਦੀ ਮੰਨਦੇ ਆ ਤੇ ਭਾਈ ਸੰਗਤ ਸਿੰਘ ਦੇ ਸਿਰ ਦੇ ਉੱਤੇ ਆਪਣੀ ਦਸਤਾਰ ਸਜਾ ਕੇ, ਕਿਉਂਕਿ ਇਹ ਉਹਨਾਂ ਦੀ ਕੂਟਨੀਤਿਕ ਚਾਲ ਹੁੰਦੀ ਆ ਗੁਰੂ ਸਾਹਿਬ ਦੀ, ਆਪ ਉੱਥੋਂ ਨਿਕਲ ਜਾਂਦੇ ਆ। ਅਗਲੇ ਦਿਨ ਸਵੇਰੇ ਗੜ੍ਹੀ ਤੇ ਹਮਲਾ ਕਰਕੇ ਮੁਸਲਮਾਨ ਤੇ ਪਹਾੜੀ ਰਾਜਿਆਂ ਦੀਆਂ ਫੌਜਾਂ ਭਾਈ ਸੰਗਤ ਸਿੰਘ ਨੂੰ ਸ਼ਹੀਦ ਕਰਕੇ ਇਸੇ ਚੀਜ਼ 'ਚ ਖੁਸ਼ ਰਹਿੰਦੇ ਆ ਕਿ ਉਹਨਾਂ ਨੇ ਗੁਰੂ ਸਾਹਿਬ ਨੂੰ ਸ਼ਹੀਦ ਕਰ ਲਿਆ, ਤੇ ਜਸ਼ਨ ਮਨਾਉਂਦੇ ਰਹਿੰਦੇ ਆ। ਔਰ ਜਦੋਂ ਅਗਲੇ ਦਿਨ ਭੀਮ ਚੰਦ ਦਾ ਮੁੰਡਾ ਰਾਜਾ ਅਜਮੇਰ ਗੁਰੂ ਸਾਹਿਬ ਦਾ ਸੀਸ ਵੇਂਹਦਾ, ਉਹ ਕਹਿੰਦਾ, "ਨਹੀਂ, ਇਹ ਗੁਰੂ ਸਾਹਿਬ ਦਾ ਸੀਸ ਨਹੀਂ ਹੈ।" ਫਿਰ ਫੌਜਾਂ ਜਿਹੜੀਆਂ ਜਥੇ ਬਣਾ ਕੇ ਤੇ ਗੁਰੂ ਸਾਹਿਬ ਨੂੰ ਲੱਭਣ ਵਾਸਤੇ ਤੁਰ ਪੈਂਦੀਆਂ। ਉਸ ਟਾਈਮ ਤੱਕ ਗੁਰੂ ਜੀ ਸਾਹਿਬ ਜੀ ਹੀ ਉਹ ਸਾਰੀ ਰਾਤ ਚਮਕੌਰ ਦੀ ਗੜ੍ਹੀ ਤੋਂ ਸਫ਼ਰ ਕਰਕੇ ਵਿਖੜੇ ਪੈਂਡਿਆਂ ਦਾ, ਪੈਰਾਂ 'ਚ ਜੁੱਤੀ ਨਹੀਂ ਤੇ ਬੁਰੇ ਹਾਲ ਨੇ, ਤੇ ਮਾਛੀਵਾੜੇ ਆਉਂਦੇ ਨੇ। ਤੇ ਮਾਛੀਵਾੜੇ ਸਵੇਰੇ ਤੜਕੇ ਖੂਹ ਤੇ ਆ ਕੇ ਗੁਲਾਬੇ ਮਸੰਦ ਦੇ ਬਾਹਰ-ਬਾਹਰ ਮਾਛੀਵਾੜੇ ਤੋਂ ਤੇ ਪਾਣੀ ਦੀ ਟਿੰਡ ਲੈ ਕੇ ਉੱਥੋਂ ਆਪਣਾ ਮੂੰਹ ਹੱਥ ਧੋ ਕੇ ਤੇ ਗੁਰੂ ਦਾ ਸ਼ੁਕਰਾਨਾ ਕਰਕੇ ਤੇ ਬਾਗ ਵਾਹਿਆ ਹੁੰਦਾ ਬਲਦਾਂ ਦੇ ਨਾਲ, ਤੇ ਇੱਕ ਮਿੱਟੀ ਦੀ ਵੱਡੀ ਸਾਰੀ ਚਿੱਲ ਦੇ ਉੱਤੇ ਸਿਰ ਰੱਖ ਕੇ ਸਾਰੇ ਗਮ ਭੁਲਾ ਕੇ ਸੌਂ ਜਾਂਦੇ ਆ, ਕਿਉਂਕਿ ਥੱਕੇ ਇੰਨੇ ਜ਼ਿਆਦਾ ਹੁੰਦੇ ਆ। ਪਿਛਲੇ ਦਿਨਾਂ 'ਚ ਜਿਹੜੀਆਂ ਗੁਰੂ ਸਾਹਿਬ ਨੇ ਮੁਸ਼ਕਲਾਂ ਵੇਖੀਆਂ ਸੀ, ਉਹਨਾਂ ਦੇ ਵਿੱਚ ਵੱਡੇ ਸਾਹਿਬਜ਼ਾਦਿਆਂ ਦਾ ਸ਼ਹੀਦ ਹੋ ਜਾਣਾ, ਪਰਿਵਾਰ ਦਾ ਵਿਛੜ ਜਾਣਾ, ਵਿਸ਼ਵਾਸਘਾਤ ਦਾ ਹੋ ਜਾਣਾ, ਔਰ ਜਿਹੜਾ ਅਨੰਦਪੁਰ ਸਾਹਿਬ ਨੂੰ ਛੱਡ ਦੇਣਾ, ਉਹ ਸਭ ਤੋਂ ਵੱਡਾ ਦਰਦ ਸੀ। ਔਰ ਉੱਥੇ ਸਭ ਚੀਜ਼ਾਂ ਜੋ ਸੀ ਮਾਲ ਅਸਬਾਬ ਗੁਰੂ ਸਾਹਿਬ ਸਾੜ ਆਏ ਹੱਥੀਂ। ਤੇ ਜਦੋਂ ਪਿੱਛੋਂ ਪਹੁੰਚਦੇ ਆ ਤਿੰਨੇ ਪਿਆਰੇ, ਦਇਆ ਸਿੰਘ ਤੇ ਭਾਈ ਸਾਹਿਬ ਸਿੰਘ, ਇਹ ਫਿਰ ਗੁਰੂ ਸਾਹਿਬ ਦੀ ਹਾਲਤ ਵੇਖ ਕੇ ਤੇ ਨਾਲੇ ਉਹਨਾਂ ਦੇ ਪੈਰਾਂ 'ਚੋਂ ਕੰਡੇ ਕੱਢਦੇ ਆ ਤੇ ਉੱਚੀ ਉੱਚੀ ਧਾਹਾਂ ਮਾਰ ਕੇ ਰੋਣ ਲੱਗ ਜਾਂਦੇ। ਔਰ ਗੁਰੂ ਸਾਹਿਬ ਇਹਨਾਂ ਨੂੰ ਹਿੰਮਤ ਦਿੰਦੇ ਆ, ਬੜੀ ਗਲ ਨਾਲ ਲਾਉਂਦੇ, ਕਹਿੰਦੇ ਵੀ ਜੋ ਹੋ ਗਿਆ ਕਰਤਾਰ ਦਾ ਭਾਣਾ ਸੀ, ਉੱਠੋ ਜੀ, ਆਪਾਂ ਇਸ ਤਰ੍ਹਾਂ ਹਿੰਮਤ ਛੱਡਤੀ, ਅੱਗੇ ਨਹੀਂ ਵਧਿਆ ਜਾਣਾ। ਪਰ ਆਹ ਜਿਹੜਾ ਅਸੀਂ ਸ਼ਬਦ ਪੜ੍ਹਦੇ ਹਾਂ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਇਹ ਸ਼ਬਦ ਗੁਰੂ ਸਾਹਿਬ ਨੇ ਉਸ ਟਾਈਮ ਇਹਨਾਂ ਨੂੰ ਕੰਠ ਕਰਾਇਆ ਭਾਈ ਦਇਆ ਸਿੰਘ ਹੋਣਾਂ ਨੂੰ, ਕਿ ਉਹਨਾਂ ਦਾ ਜਿਹੜਾ ਆਤਮਿਕ ਬਲ ਆ ਉਹ ਦੁਬਾਰਾ ਬਣੇ। ਔਰ ਕਿਸ ਤਰ੍ਹਾਂ ਫਿਰ ਗੁਰੂ ਸਾਹਿਬ ਅੱਗੇ ਇਹਨਾਂ ਮੁਸ਼ਕਲਾਂ ਦੇ ਵਿੱਚੋਂ ਨਿਕਲ ਕੇ ਤੇ ਜਦੋਂ ਉੱਚ ਦੇ ਪੀਰ ਦਾ ਭੇਸ ਬਣਾ ਕੇ ਭਾਈ ਗਨੀ ਖਾਂ ਤੇ ਨਬੀ ਖਾਂ ਦੀ ਸਹਾਇਤਾ ਦੇ ਨਾਲ ਕਟਾਣੀ ਮੋੜ ਤੇ ਪਹੁੰਚਦੇ ਆ ਤੇ اوتھوں ਗੁਰੂ ਸਾਹਿਬ ਆਲਮਗੀਰ ਤੋਂ ਹੁੰਦੇ ਹੋਏ ਜਦੋਂ ਰਾਏ ਕੱਲੇ ਦੇ ਪਰਿਵਾਰ ਕੋਲ ਜਾਂਦੇ ਰਾਏਕੋਟ, ਤੇ اوتھے جیہڑی اوہناں نوں ਖਬਰ ਮਿਲਦੀ ਆ، ਨੂਰੇ ਮਾਹੀ ਨੂੰ ਭੇਜ ਕੇ ਅਨੰਦਪੁਰ ਸਾਹਿਬ اوتھوں ਦਾ ਸਰਹੰਦ ਦਾ ਹਾਲ ਪੁੱਛਦੇ ਆ। ਤੇ ਸ਼ਾਮੀਂ ਜਦੋਂ ਆ ਕੇ ਨੂਰਾ ਮਾਹੀ ਧਾਹਾਂ ਮਾਰ ਮਾਰ ਦੱਸਦਾ ਬੱਚਿਆਂ ਨੂੰ ਕਿਸ ਤਰ੍ਹਾਂ ਸ਼ਹੀਦ ਕੀਤਾ ਗਿਆ, ਛੋਟਿਆਂ ਨੂੰ। ਉਹ ਜ਼ੁਲਮ ਦੀ ਇੰਤਹਾ ਸੀ, ਸਿਖਰ ਸੀ। ਤੇ ਉਸ ਟਾਈਮ ਗੁਰੂ ਸਾਹਿਬ ਸੁਣਦੇ ਰਹੇ, ਨਾਲੇ ਤੀਰ ਦੀ ਨੋਕ ਦੇ ਨਾਲ اک ਕਾਹੀ ਦਾ ਬੂਟਾ ਸੀ, ਉਹਨੂੰ ਪੁੱਟਦੇ ਰਹੇ। ਤੇ ਜਦੋਂ ਗਲ ਖਤਮ ਹੋਈ ਤੇ ਗੁਰੂ ਸਾਹਿਬ ਨੇ ਕਿਹਾ, ਮੁਗਲਾਂ ਨੇ ਆਪਣੀ ਜੜ੍ਹ ਪੁੱਟ ਲਈ, ਇੰਨਾ ਜ਼ੁਲਮ ਨਹੀਂ ਸੀ ਕਰਨਾ ਚਾਹੀਦਾ। ਫਿਰ ਲਗਾਤਾਰ ਘਟਨਾਵਾਂ ਜਿਹੜੀਆਂ ਮੈਂ ਇੰਨੇ ਵਲੌਗ 'ਚ ਨਹੀਂ ਸਮੇਟ ਸਕਦਾ, ਵਾਪਰਦੀਆਂ। ਤੇ ਜਦੋਂ ਗੁਰੂ ਸਾਹਿਬ ਨੇ ਫਿਰ ਦੀਨੇ ਕਾਂਗੜ ਬਹਿ ਕੇ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖਿਆ, ਤੇ ਉਹਦੇ ਵਿੱਚ ਗੁਰੂ ਸਾਹਿਬ ਉਹਨੂੰ ਕਹਿੰਦੇ ਆ ਕਿ ਮੈਂ ਤਾਂ ਤੇਰੀਆਂ ਕਸਮਾਂ ਦੇ ਉੱਤੇ ਇਤਬਾਰ ਕੀਤਾ ਸੀ ਤੇ ਤੂੰ ਮੇਰੇ ਬੱਚੇ ਮਰਵਾ ਕੇ ਸੋਚਦਾ ਕਿ ਤੂੰ ਬੜੀ ਵੱਡੀ ਬਹਾਦਰੀ ਕਰ ਲਈ ਆ, ਕਾਇਰ ਆਂ ਤੂੰ ਇੱਕ ਨੰਬਰ ਦਾ। ਤੂੰ ਤੇ ਸੁੱਚਾ ਨੰਦ ਨੇ ਕਿਹਾ ਸੀ ਕਿ ਸਪੋਲੀਏ ਇਹਨਾਂ ਨੂੰ ਮਾਰ ਦਿਓ। ਤੇ ਸ਼ੁਕਰ ਆ ਕਿ ਜਿਹੜਾ ਮਲੇਰਕੋਟਲੇ ਦਾ ਨਵਾਬ ਸੀ, اوہناں ਨੇ ਲਾਹਨਤ ਪਾਈ ਸੁੱਚਾ ਨੰਦ ਨੂੰ ਵੀ, ਵਜ਼ੀਰ ਖਾਨ ਨੂੰ ਵੀ, ਜਿਹਦਾ ਇਹਤਰਾਮ ਅੱਜ ਵੀ ਸਾਰੀ ਕੌਮ ਕਰਦੀ ਆ ਕਿ ਤੁਸੀਂ ਬੱਚਿਆਂ ਨੂੰ ਸ਼ਹੀਦ ਕਰਕੇ ਕੀ ਸਾਬਤ ਕਰਨਾ ਚਾਹੁੰਦੇ ਜੇ। ਤੇ ਉਸ ਟਾਈਮ ਕੋਈ ਨਹੀਂ ਸੀ ਬੋਲਿਆ, ਨਵਾਬ ਮਲੇਰਕੋਟਲੇ ਦੇ ਬੋਲੇ ਸੀ। ਤੇ ਗੁਰੂ ਸਾਹਿਬ ਨੇ ਉਹਦੇ ਵਿੱਚ ਜ਼ਫਰਨਾਮੇ ਨੂੰ ਜਦੋਂ ਤੁਸੀਂ ਪੜ੍ਹੋਗੇ, ਇੱਕ ਇਹੋ ਜਿਹਾ ਤੀਰ ਮਾਰਿਆ ਸੀ ਹਿੱਕ ਦੇ ਵਿੱਚ ਕਿ ਫਿਰ ਕੋਈ ਸਿਵਾਏ ਪਛਤਾਵੇ ਤੋਂ ਕੁਝ ਨਹੀਂ ਸੀ। ਉਹ ਪਹਾੜੀ ਰਾਜਿਆਂ ਦੀਆਂ ਝੂਠੀਆਂ ਸ਼ਿਕਾਇਤਾਂ, ਆਪਣੇ ਅਮੀਰਾਂ ਵਜ਼ੀਰਾਂ ਦੀਆਂ ਝੂਠੀਆਂ ਸ਼ਿਕਾਇਤਾਂ, ਗੁਰੂ ਸਾਹਿਬ ਨੂੰ ਜਾਣਦਾ ਨਹੀਂ ਸੀ, ਉਹਨਾਂ ਦੀ ਨੇਚਰ ਨੂੰ ਨਹੀਂ ਸੀ ਜਾਣਦਾ, ਉਹਨਾਂ ਦੇ ਕੰਮਾਂ ਨੂੰ ਨਹੀਂ ਸੀ ਜਾਣਦਾ। ਉਹਨੂੰ ਸਿਰਫ ਇਹੋ ਹੀ ਦੱਸਿਆ ਗਿਆ ਸੀ ਕਿ ਇਹ ਤੇ ਹਕੂਮਤ ਚਾਹੁੰਦੇ ਆ, ਇਹ ਹਕੂਮਤ ਦੇ ਬਾਗੀ ਨੇ। ਗੁਰੂ ਸਾਹਿਬ ਜੇ ਹਕੂਮਤ ਚਾਹੁੰਦੇ ਹੁੰਦੇ ਤੇ ਭੰਗਾਣੀ ਦੇ ਯੁੱਧ 'ਚ ਜਿੱਦਣ ਇਹਨਾਂ ਨੂੰ ਪਹਾੜੀ ਰਾਜਿਆਂ ਨੂੰ ਕੁੱਟਿਆ ਸੀ, ਗੁਰੂ ਸਾਹਿਬ ਉਦਣ ਹੀ ਪਹਾੜੀ ਦੀ ਸਾਰੀ ਜਿੰਨੀ ਬਾਈ ਧਾਰ ਦੀ ਸੀ ਇੱਥੇ ਕਬਜ਼ਾ ਕਰ ਲੈਂਦੇ। ਇਹੋ ਜਿਹਾ ਤੇ ਗੁਰੂ ਸਾਹਿਬ ਦਾ ਕੋਈ ਮਕਸਦ ਨਹੀਂ ਸੀ। ਖੈਰ ਦੋਸਤੋ, ਗੁਰੂ ਸਾਹਿਬ ਦਾ ਫਾਰਸੀ ਦਾ ਸ਼ੇਰ ਆ, "چوں کر از همه حیلت درگذشت، حلال است بردن با شمشیر دست۔" ਕਹਿੰਦੇ ਮੈਂ ਤੇ ਉਦੋਂ ਤਲਵਾਰ ਨੂੰ ਹੱਥ ਪਾਇਆ ਜਦੋਂ ਮੇਰੇ ਕੋਲ ਤੁਸੀਂ ਕੋਈ ਰਸਤਾ ਹੀ ਨਹੀਂ ਛੱਡਿਆ। ਤੇ ਕੋਈ ਗੱਲ ਨਹੀਂ, ਮੈਂ ਬੈਠਾ ਵਾਂ ਮਾਲਵੇ ਦੇ ਵਿੱਚ, ਆ ਜਾਓ, ਮੈਂ ਤੁਹਾਡਾ ਫਿਰ ਇੰਤਜ਼ਾਰ ਕਰਦਾ।
ਤੇ ਫਿਰ ਜਿਸ ਤਰ੍ਹਾਂ ਖਿਦਰਾਣੇ ਦੀ ਢਾਬ ਦੀ ਲੜਾਈ ਦੇ ਵਿੱਚ ਫਿਰ ਕੁੱਟ-ਕੁੱਟ ਕੇ ਇਹਨਾਂ ਨੂੰ ਚੌੜਾ ਕੀਤਾ, ਤੁਸੀਂ ਜਾਣਦੇ ਜੇ। ਉਦੋਂ ਬਾਅਦ ਇਹ ਸਮਾਂ ਜਿਹੜਾ ਵਾ ਫਿਰ ਗਾਂਹ ਨੂੰ ਤੁਰਦੀ ਆ। ਇਹ ਬੜੀ ਵੱਡੀ ਚੀਜ਼ ਹੈ, ਜੇ ਮੈਂ ਲੜੀ ਤੁਹਾਡੇ ਨਾਲ ਸਾਰੀ ਸਾਂਝੀ ਕਰਨ ਲੱਗਾ ਤੇ ਆਖਦੀ ਬਹੁਤ ਲੰਮਾ ਹੋ ਜਾਣਾ ਕੰਮ। ਦੋਸਤੋ, ਆਪਣੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਦੀ, ਇਹਨਾਂ ਦਿਨਾਂ ਦੀ ਅਹਿਮੀਅਤ ਦੱਸੋ, ਕੀ ਕੌਮ ਤੇ ਭਾਣਾ ਵਾਪਰਿਆ, ਕਿੰਨੀਆਂ ਗੁਰੂ ਸਾਹਿਬ ਨੇ ਸਾਡੇ ਵਾਸਤੇ ਕੁਰਬਾਨੀਆਂ ਕੀਤੀਆਂ, ਕਿਸ ਤਰ੍ਹਾਂ ਇਹ ਸਾਡੇ ਪੱਗਾਂ ਤੇ ਦਸਤਾਰਾਂ ਸਿਰਾਂ ਤੇ ਦਿੱਤੀਆਂ, ਸਾਨੂੰ ਇਸ ਧਰਤੀ ਦੇ ਮਾਲਕ ਬਣਾਇਆ, ਜਿੱਥੇ ਸਾਨੂੰ ਹਜ਼ਾਰਾਂ ਸਾਲ ਸਾਡੇ ਤੋਂ ਕੂੜਾ ਤੇ ਗੰਦਗੀ ਸੁਟਾਈ ਗਈ, ਸਾਡੇ ਤੋਂ ਭਾਸ਼ਾ ਦਾ ਅਧਿਕਾਰ ਖੋਹ ਲਿਆ ਗਿਆ ਸੀ, ਸਾਡੇ ਤੋਂ ਪੜ੍ਹਾਈ ਦੇ ਅਧਿਕਾਰ ਖੋਹ ਲਏ ਗਏ ਸੀ। ਗੁਰੂ ਸਾਹਿਬ ਨੇ ਸਾਨੂੰ ਸਿਰ ਉੱਚਾ ਕਰਨਾ ਸਿਖਾਇਆ। ਨਮਸਕਾਰ ਆ, ਕੋਟ ਕੋਟ ਪ੍ਰਣਾਮ ਆ ਉਹਨਾਂ ਸ਼ਹੀਦਾਂ ਨੂੰ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਤੁਸੀਂ ਸਾਡੇ ਤੇ ਕਿਰਪਾ ਕੀਤੀ। ਜਿੱਥੇ ਜਿੱਥੇ ਵੀ ਦੋਸਤੋ ਦੇਸ਼ ਵਿਦੇਸ਼ ਤੁਸੀਂ ਵਸਦੇ ਜੇ, ਖੁਸ਼ ਰਹੋ, ਆਬਾਦ ਰਹੋ ਔਰ ਜਿੰਦਾਬਾਦ ਰਹੋ, ਔਰ ਇਹਨਾਂ ਦਿਨਾਂ ਦੀ ਅਹਿਮੀਅਤ ਨੂੰ ਆਪਣੇ ਬੱਚਿਆਂ ਨੂੰ ਜ਼ਰੂਰ ਦੱਸੋ। ਮੈਂ ਤੁਹਾਡਾ ਆਪਣਾ ਕੀਰਤਪੁਰ ਪੰਨੂ।